ਬਾਬੇ, 50 ਰੁਪਏ ਦੀ ਐਨਕ ਲਈ ਆ। ਇਹ ਹਿਸਾਬ ਲਾ ਲਓ ਵੀ ਸਾਰੇ ਹੁਣ ਸਨੈਪਚੈਟ ਵਾਲਿਆਂ ਨੂੰ ਨੀ ਟਿਕਣ ਦਿੰਦਾ।
ਤੂੰ 200 ਨਹੀਂ ਦੇਖ, 100 ਰੁਪਿਆ।
100 में नहीं है साहब।
ਨਾ ਨਾ, ਤੂੰ 100 ਰੁਪਿਆ ਲੈ ਲੈ, ਦੇਖ।
ਫਿਰ ਲੈ ਫੜ ਯਾਰ, ਕਈ ਬੂਟ ਦੇ ਬੰਨੇ।
ਨਹੀਂ, ਕਿੰਨੇ ਦੀ ਕਹਿੰਦਾ? 50 ਦੀ ਆ ਕਿ 100 ਦੀ ਆ?
ਇਹ 200 ਮੰਗਦਾ ਬਾਈ।
ਕਿੰਨੇ? 200 ਦੀ ਆ?
दोनों का 200।
ਦੋਨੋਂ
ਇੱਕ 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 ਲੈਣੀ ਆ, ਇੱਕ ਲੈਣੀ ਆ।
ਨਾ ਨਾ, ਲਵਾਂਗੇ ਦੋ। ਉਹਦੇ ਹੁਣ ਫਿਰ ਉਹ ਵੀ।
ਨਾ ਨਾ, 1000 ਕੋਈ ਨਾ, ਚੱਲ 100 ਰੁਪਏ ਦੀ। ਆ ਲੈ ਬਾਈ, 100 ਰੁਪਏ ਦੀ ਐਨਕ। ਲਾਡੀ ਕਹਿੰਦਾ ਮੇਰੇ ਆ ਦਿਖਾਈ ਤੇਰੇ ਵਾਲੀਆਂ ਕਿਹੜੀਆਂ।
खरीदा साहब।
ਇਹ ਕਹਿੰਦਾ ਮੈਂ 25,000 ਦੀਆਂ ਲੈ ਕੇ ਆਂਦੇ ਨੇ। ਇਹ ਕਹਿੰਦਾ ਮੈਂ Tom Ford ਨੇ 25,000।
Feeling bored?
ਤੂੰ ਮੈਨੂੰ ਹੁਣ ਇਹ ਦੱਸ ਦੇ, ਇੱਕ ਮਿੰਟ, ਆ ਫੜ, ਆ ਫੜੀ ਮਾੜਾ, 100 ਰੁਪਏ ਫੜ, ਆ 100 ਰੁਪਏ ਫੜੀ, ਇੱਕ ਮਿੰਟ, ਆ 100 ਰੁਪਏ। ਹੁਣ ਆ ਐਨਕ ਫੜੀ, ਤੁਸੀਂ ਮੈਨੂੰ ਦੱਸੋ ਕਿਹੜੀ ਵਧੀਆ ਲੱਗਦੀ ਆ। ਤਾਂ ਮੈਂ 100 ਰੁਪਏ ਦੀ ਐਨਕ ਲਿੱਤੀ ਆ। ਆਹ ਨੇ ਆਹ ਨੇ ਪਤਾ ਨਹੀਂ 25,000 ਦੇ ਪਤਾ ਨਹੀਂ ਕਿੰਨੇ ਦੇ ਲੈ ਕੇ ਆਉਂਦੇ ਨੇ।
ਮੱਥਾ ਮਾਰੂ।
ਹੁਣ ਤੁਸੀਂ ਮੈਨੂੰ ਇਹ ਦੱਸ ਦਿਓ ਵੀ ਐਨਕ ਕਿਹੜੀ ਵਧੀਆ ਲੱਗਦੀ ਹੈ। ਐਨਕ 100 ਰੁਪਏ ਵਾਲੀ ਵਧੀਆ ਲੱਗਦੀ ਹੈ। ਆਹ ਤਾਂ ਐਂ ਲੱਗਦਾ ਜਿਵੇਂ ਕਹਿੰਦਾ ਉਹ ਕੀ ਕਹਿੰਦੇ ਨੇ, ਰੋਡ ਦੇ ਸ਼ੀਸ਼ੇ ਹੁੰਦੇ ਨੇ। ਆਹ ਦੇ ਕਿਉਂ ਜੱਚ ਗਈ ਨਾ ਬਾਬੇ? ਨਾ ਇੱਧਰ ਤੇ ਹਵਾ ਪਵੇ, ਨਾ ਕੁਝ ਹੋਰ ਪਵੇ। ਕਿਉਂ ਜੱਚਦੀ ਆ ਐਨਕ?